ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ, ਜਿੱਥੇ ਵੀ ਰਹਿ ਰਹੇ ਹੋ, India ਰਹਿ ਰਹੇ ਹੋ, ਪਾਕਿਸਤਾਨ ਰਹਿ ਰਹੇ ਹੋ ਜਾਂ ਹੋਰ ਦੂਸਰੇ ਦੇਸ਼ਾਂ 'ਚ ਰਹਿ ਰਹੇ ਹੋ। ਕੁਝ ਦਿਨ ਪਹਿਲਾਂ ਜੀ ਅਸੀਂ ਇਟਲੀ ਗਏ ਸੀ। ਇਟਲੀ ਦੇ ਸ਼ਹਿਰ ਮਿਲਾਨੋ 'ਚ ਇਹ ਭਾਈ ਸਾਹਿਬ ਦੀ ਦੁਕਾਨ 'ਤੇ ਗਏ। ਇਹ ਉੱਥੇ ਰੈਸਟੋਰੈਂਟ ਚਲਾਉਂਦੇ ਪਏ। ਜਿਹੜਾ ਮੇਨ ਰੈਸਟੋਰੈਂਟ ਹੈਗਾ ਉਹ ਕਿਸੇ ਬੰਗਲਾਦੇਸ਼ੀ ਨੇ ਖੋਲ੍ਹਿਆ ਹੋਇਆ। ਇਹ ਉੱਥੇ ਜੋਬ ਕਰਦੇ ਵੇ। ਕਹਿੰਦੇ ਸੀ ਦੋ ਤਿੰਨ ਹਫ਼ਤੇ ਹੋਏ ਵੇ, ਅਸੀਂ ਇੱਥੇ ਕੰਮ ਸਟਾਰਟ ਕੀਤਾ ਹੈਗਾ। ਇਹ ਸੱਤ ਯੂਰੋ ਦੀ ਥਾਲੀ ਵੇਚਦੇ ਜੇ। ਰਾਈਸ ਹੈਗੇ ਵੇ, ਮਿਕਸ ਸਬਜ਼ੀ ਹੈਗੀ ਹੈ, ਪੰਜ ਛੇ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ। ਜਿਹੋ ਜਿਹੀ ਗਾਹਕ ਚੁਆਇਸ ਕਰਦਾ ਉਹ ਸਬਜ਼ੀ ਨਾਲ ਮਿਕਸ ਕਰ ਦਿੰਦੇ ਵੇ ਅਤੇ ਨਾਲ ਡਰਿੰਕ ਵੇਚਦੇ ਜੇ। ਕੋਕ ਪੀ ਲਓ, ਹੋਰ ਕੋਈ ਜਿਹੜੀ ਮਰਜ਼ੀ ਆਪਣੇ ਮਨਪਸੰਦ ਡਰਿੰਕ ਲੈ ਲਓ। ਕੋਈ ਇੱਕ ਯੂਰੋ ਦੀ ਹੈ, ਕੋਈ ਡੇਢ ਯੂਰੋ ਦੀ ਹੈ, ਕੋਈ ਦੋ ਯੂਰੋ ਦੀ ਹੈ। ਅਤੇ ਇਹ ਆਪਣਾ ਇੰਡੀਪੈਂਡੈਂਟ ਦੁਕਾਨ ਚਲਾ ਰਹੇ ਵੇ। ਕਬਾਬ ਸ਼ੋਪ ਵੀ ਆਪਾਂ ਕਹਿ ਸਕਦੇ ਹਾਂ। ਕਾਫੀ ਵੈਰਾਈਟੀ ਰੱਖੀ ਹੈ ਅਤੇ ਗਾਹਕ ਚੱਲਦਾ ਰਹਿੰਦਾ। ਕਹਿੰਦੇ ਇੱਥੇ ਪਾਕਿਸਤਾਨ ਦੇ ਲੋਕ ਵੀ ਕਾਫੀ ਹੈ, India ਤੋਂ ਵੀ ਕਾਫੀ ਲੋਕ ਹੈਗੇ ਵੇ, ਬੰਗਲਾਦੇਸ਼ ਤੋਂ ਵੀ ਲੋਕ ਕਾਫੀ ਹੈਗੇ ਵੇ। ਕਈ ਫਰੂਟ ਦਾ ਕੰਮ ਕਰਦੇ ਵੇ, ਕਈ ਕੱਪੜੇ ਦੀ ਮਾਰਕੀਟ ਲਗਾਉਂਦੇ ਵੇ, ਕਿਉਂਕਿ ਟੂਰਿਸਟ ਬਹੁਤ ਜ਼ਿਆਦਾ ਹੈਗਾ। ਇਸ ਕਰਕੇ ਲੋਕਾਂ ਨੇ ਆਪਣਾ ਵੀ ਛੋਟਾ ਮੋਟਾ ਜੁਗਾੜ ਬਣਾਇਆ ਹੋਇਆ ਹੈ। ਗਰੋਸਰੀ ਦੁਕਾਨਾਂ ਖੋਲ੍ਹੀਆਂ ਹੋਈਆਂ। ਕੰਮ ਬਾਰੇ ਤਾਂ ਇਹੋ ਕਹਿ ਰਹੇ ਸੀ ਵੀ ਇੱਥੇ ਕੰਮ ਦੀ ਕੋਈ ਘਾਟ ਨਹੀਂ ਇਟਲੀ ਵਿੱਚ। ਜਿਹੜੇ ਲੋਕਾਂ ਨੂੰ ਕੰਮ ਨਹੀਂ ਮਿਲਦਾ, ਕੁਛ ਉਹਨਾਂ ਦੀ ਆਪਣੀ ਵੀਕ ਪੁਆਇੰਟ ਲਾ ਲਓ, ਵੀਕਨੈਸ ਲਾ ਲਓ, ਕੰਮ ਲੱਭਦੇ ਨਹੀਂ ਜਾਂ ਥੋੜ੍ਹੀ ਬਹੁਤ ਲੈਂਗੁਏਜ ਦੀ ਮੁਸ਼ਕਲ ਤਾਂ ਆਉਂਦੀ ਹੈ। ਲੇਕਿਨ ਫਿਰ ਵੀ ਕਹਿੰਦੇ ਵੀ ਜਿਹੜਾ ਇੱਥੇ ਕੰਮ ਕਰਨ ਵਾਲਾ ਹੈਗਾ ਨਾ ਬੰਦਾ, ਉਹਨੂੰ ਇਟਲੀ ਵਿੱਚ ਕੰਮ ਦੀ ਕੋਈ ਕਮੀ ਨਹੀਂ ਹੈਗੀ। ਅੱਛੇ ਪੈਸੇ ਕਮਾ ਰਹੇ ਵੇ, ਯਾਨੀ ਕਿ ਬਾਰਾਂ ਤੇਰ੍ਹਾਂ ਸੌ, ਚੌਦਾਂ ਸੌ ਯੂਰੋ ਮੰਥ ਦਾ ਘੱਟ ਤੋਂ ਘੱਟ ਤੁਹਾਨੂੰ ਮਿਲ ਜਾਂਦਾ ਹੈਗਾ। ਬਾਕੀ ਡਿਪੈਂਡ ਕਰਦਾ ਜੇ ਤੁਸੀਂ ਕਿਹੜੀ ਜੋਬ ਕਰਦੇ ਹੋ, ਤੁਹਾਡੇ ਹੱਥ ਕੋਈ ਸਕਿੱਲ ਹੈਗੀ ਹੈ, ਫਿਰ ਤੁਸੀਂ ਹੋਰ ਵੀ ਅੱਛੇ ਪੈਸੇ ਕਮਾ ਸਕਦੇ ਹੋ। ਜਿਵੇਂ ਤੁਸੀਂ ਪੀਜ਼ਾ ਬਣਾਉਣਾ ਜਾਣਦੇ ਹੋ, ਹੋਰ ਕਈ ਕੰਮ ਹੈਗੇ ਇੱਥੇ, ਉਹ ਵੀ ਆਪਣੇ ਲੋਕ ਕਰਦੇ ਵੇ। ਨਵੇਂ ਨਵੇਂ ਕਿਸੇ ਵੀ ਕੰਟਰੀ ਵਿੱਚ ਚਲੇ ਜਾਓ, ਥੋੜ੍ਹੀ ਮੁਸ਼ਕਿਲ ਤਾਂ ਆਉਂਦੀ ਹੈ, ਲੇਕਿਨ ਇਹਨਾਂ ਜਿਹੜੀ ਆ ਸ਼ੋਪ ਖੋਲ੍ਹੀ ਹੈ, ਯਾਨੀ ਕਿ ਰੈਸਟੋਰੈਂਟ ਟਾਈਪ, ਇਹ ਬੜੀ ਈਜੀ ਜੋਬ ਹੈਗੀ ਹੈ। ਕੋਈ ਬਹੁਤ ਜ਼ਿਆਦਾ ਇਨਵੈਸਟਮੈਂਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਛੋਟਾ ਮੋਟਾ ਤੁਸੀਂ ਜੁਗਾੜ ਬਣਾ ਕੇ ਆਪਣੀ ਸੈਟਿੰਗ ਕਰ ਸਕਦੇ ਹੋ। ਲੇਕਿਨ ਇਹਦੇ ਵਾਸਤੇ ਤੁਹਾਨੂੰ ਸਿਰਫ ਇੱਥੇ ਰਹਿਣ ਵਾਸਤੇ ਪੇਪਰ ਚਾਹੀਦੇ ਵੇ। ਜਿੰਨੇ ਵੀ ਸਾਨੂੰ ਇੱਥੇ ਬੰਦੇ ਮਿਲੇ ਵੇ ਨਾ, ਹਰ ਕਿਸੇ ਕੋਲ ਪੇਪਰ ਹੈਗੇ, ਹਰ ਕੋਲ। ਉਹ ਕਹਿੰਦੇ ਪੇਪਰ ਬਣ ਜਾਂਦੇ ਵੇ। ਜਿਸ ਆਦਮੀ ਕੋਲ ਇੱਥੇ ਪਰਮਿਸ਼ਨ ਮਿਲ ਜਾਂਦੀ ਹੈ ਕੰਮ ਕਰਨ ਦੀ, ਰਹਿਣ ਦੇ ਪੇਪਰ ਬਣ ਜਾਂਦੇ ਵੇ, ਉਹਨੂੰ ਕੋਈ ਕੰਮ ਦੀ ਕਮੀ ਨਹੀਂ ਹੈਗੀ। ਉਹ ਅੱਛੇ ਪੈਸੇ ਕਮਾ ਸਕਦਾ। ਦੋ ਹਜ਼ਾਰ ਯੂਰੋ ਤੱਕ ਵੀ ਕਮਾ ਰਹੇ ਵੇ, ਪੱਚੀ ਸੱ ਪੱਚੀ ਸੌ ਯੂਰੋ ਤੱਕ ਵੀ ਮਹੀਨੇ ਦੇ ਕਮਾ ਰਹੇ ਵੇ। ਬਾਕੀ ਆਪੋ ਆਪਣੀ ਲੱਕ ਹੈਗੀ ਦੋਸਤੋ, ਜਿੱਥੇ ਅੱਛਾ ਕੰਮ ਮਿਲ ਜੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ, ਸ਼ੇਅਰ ਕਰ ਦੇਣਾ। Thank you very much.